ਵਾਸ ਹੁਣ ਇੱਕ ਮਗਿਸ ਨਿਆ ਲਾਣਾ ਇੱਕ ਹਾਂਜੀ ਹੁਕਮ ਤੱਕ ਮੇਰਾ ਮਗਿਸ ਨਿਆ ਬਚਾਓ ਮੇਰਾ ਹੁਕਮ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪੰਤ ਦਾਸ ਸੰਦੀਪ ਸਿੰਘ ਆਪ ਸਭ ਸੰਗਤਾਂ ਨਾਲ ਬੇਨਤੀ ਕਰਨਾ ਚਾਹੁੰਦਾ ਹਾਂ ਮੇਰੇ ਜਿੰਨੇ ਵੀ ਸਵਾਸ ਲਿਖੇ ਸੱਚੇ ਪਾਤਸ਼ਾਹ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੇਰੀ ਇੱਕੋ ਬੇਨਤੀ ਹੈ ਕਿ ਮੇਰਾ ਰੋਮ ਰੋਮ ਇੱਕ ਇੱਕ ਸਵਾਸ ਖਾਸਾ ਪੰਥ ਦੀ ਸੇਵਾ ਵਿੱਚ ਲੱਗੇ ਮੇਰੀ ਸੰਗਤਾਂ ਅੱਗੇ ਬੇਨਤੀ ਹੈ ਕਿ ਮੇਰਾ ਵੱਡਾ ਭਰਾ ਮਨਦੀਪ ਸਿੰਘ ਖਾਲਸਾ ਤੁਹਾਡੀ ਸੇਵਾ ਵਾਸਤੇ ਹਲਕਾ ਤਰਨਤਨ ਸਾਹਿਬ ਤੋਂ ਜੋਨ ਲੜਨ ਦਾ ਫੈਸਲਾ ਮੁੱਚੇ ਖਾਲਸਾ ਪੰਥ ਵੱਲੋਂ ਤੇ ਦਾਦ ਦੀ ਸਹਿਮਤੀ ਨਾਲ ਦਿੱਤਾ ਗਿਆ ਹੈ। ਕਰਨਤਨ ਸਾਹਿਬ ਦੇ ਵੋਟਰਾਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਇਹ ਮੇਰੇ ਪਰਿਵਾਰ ਦੀ ਚੇਤ ਨਹੀਂ ਇਹ ਖਾਲਸਾ ਪੰਥ ਦੀ ਜਿੱਤ ਹੈ ਇਹ ਸੰਗਤੀ ਜਿੱਤ ਹੈ ਅਸੀਂ ਸਾਰਿਆਂ ਨੇ ਖਾਲਸਾ ਪੰਥ ਨੂੰ ਜਿਤਾਣਾ ਵਾਹ ਮੇਰੀਆਂ ਮੇਰੀਆਂ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜ੍ਹਦੀ ਕਲਾ